ਤੁਸੀਂ ਗੱਲ ਕਰਦੇ ਪਏ ਸੀਗੇ ਕਿ ਜਦੋਂ ਤੁਸੀਂ ਪਲੱਸ ਟੂ ਦਾ ਐਗਜ਼ਾਮ ਦੇ ਕੇ ਆਏ ਤਾਂ ਤੁਹਾਨੂੰ ਗੁੱਸਾ ਬਹੁਤ ਆਇਆ।
Yeah.
ਮੈਂ ਇੱਥੇ ਤੁਹਾਡੇ ਨਾਲ ਐਗਰੀ ਕਰਾਂਗਾ ਤੇ ਇੱਕ ਕੁਐਸਚਨ ਵੀ ਹੈਗਾ ਮੇਰਾ ਤੁਹਾਡੇ ਰਿਗਾਰਡਿੰਗ, ਕਿਉਂਕਿ ਅੱਜ ਦੀ ਤੁਹਾਨੂੰ ਨਾ ਮੈਂ ਦੇਖਿਆ ਕੁਝ ਵੀਡੀਓਜ਼ ਦੇ ਵਿੱਚ, ਤੁਹਾਨੂੰ ਐਗਜ਼ਾਮਪਲ ਮੈਂ ਹੁਣੇ ਕਹਾਂ ਨਾ, ਭਾਈ ਅੱਛਾ ਯਾਰ ਨਹੀਂ ਇਦਾਂ ਨਹੀਂ, ਤੁਸੀਂ ਨਹੀਂ ਮਾਰ ਸਕਦੇ, ਤੁਸੀਂ ਹੁਣੇ ਦੋ ਉਂਗਲਾਂ ਤੇ ਮਾਰ ਕੇ ਪੁਸ਼ਅਪ, ਪੂਰਾ ਗੁੱਸਾ ਆ ਜਾਂਦਾ ਤੁਹਾਡੇ ਵਿੱਚ, ਤੁਸੀਂ ਟਾਇਰ ਘੁਮਾ ਘੁਮਾ ਸੁੱਟਦੇ, ਪੂਰਾ ਅਗਰੈਸ਼ਨ ਉਸ ਟਾਈਮ।
Yeah.
ਅੱਜ ਦੀ ਯੂਥ ਦਾ ਅਗਰੈਸ਼ਨ ਕਿਸੇ ਹੋਰ ਪਾਸੇ ਆ। ਜਿਹੜੇ ਤੁਹਾਡੀ ਏਜ ਦੇ ਆ ਉਹਨਾਂ ਦਾ ਪੇਰੈਂਟਸ ਉੱਤੇ ਹੁੰਦਾ ਆ, ਜਿਹੜੀ ਮੇਰੇ ਜੇ ਮੇਰੀ ਏਜ ਦੇ ਆ ਹਨਾ, ਉਹਨਾਂ ਦਾ ਹੋ ਸਕਦਾ ਕਿ ਆਪਣੇ ਰਿਲੇਟਿਵਸ ਨਾਲ, ਆਪਣੇ ਦੋਸਤਾਂ ਨਾਲ, ਠੀਕ ਆ, ਜਾਂ ਫਿਰ ਰਿਲੇਸ਼ਨਸ਼ਿਪ ਦੇ ਵਿੱਚ ਹੈਗੇ ਆ ਤੇ ਉਹਨਾਂ ਨਾਲ ਹੋਏਗਾ। ਜਿਹੜੇ ਥੋੜੀ ਵੱਡੀ ਏਜ 'ਤੇ ਆ ਜਾਂਦੇ ਆ, ਉਹ ਨਿਆਣਿਆਂ ਤੇ ਗੁੱਸਾ ਕੱਢ ਲੈਂਦੇ ਆ।
ਹਾਂਜੀ।
ਸੋ ਅਗਰੈਸ਼ਨ ਨੂੰ ਪਾਲਦੇ ਕਿੱਦਾਂ ਪਏ ਹੋ? ਹੈਗਾ ਬਹੁਤ, ਮੈਂ ਤੁਹਾਡੀ ਆਈਜ਼ ਦੇ ਵਿੱਚ ਉਹ ਫੀਲ ਕਰ ਸਕਦਾ ਹਾਂ, ਖਾਸ ਕਰਕੇ ਤੁਹਾਡੇ ਵਰਕਆਊਟ ਦੇ ਵਿੱਚ ਫੀਲ ਕਰ ਸਕਦਾ ਹਾਂ। ਨਾਲੇ ਜਿਹੜਾ ਤੁਹਾਡਾ ਉਹ ਮੂਵ ਆ ਜਿਹੜਾ ਤੁਸੀਂ ਇੱਦਾਂ ਕਰਕੇ ਕਰਦੇ ਹੋ, ਉਹ ਅਗਰੈਸ਼ਨ ਆ ਇੱਕ ਤਰੀਕੇ ਦੀ।
ਯਾ
ਸੋ ਅਗਰੈਸ਼ਨ ਨੂੰ ਕਿੱਦਾਂ ਪਾਲਦੇ ਪਏ ਹੋ ਤੇ ਉਹਦੇ ਵਿੱਚੋਂ ਪ੍ਰੋਡਕਸ਼ਨ ਕਿੱਦਾਂ, ਪ੍ਰੋਡਕਟਿਵਿਟੀ ਕਿੱਦਾਂ ਕੱਢ ਕੇ ਲੈ ਕੇ ਆਉਂਦੇ?
ਪਹਿਲੀ ਗੱਲ ਤਾਂ ਬ੍ਰਦਰ, ਜੋ ਵੀ ਆਪਾਂ ਕਰਦੇ ਆ ਨਾ, ਹਰੇਕ ਬੰਦਾ ਸਾਡੇ ਫੀਲਿੰਗਸ ਨੂੰ ਪਛਾਣ ਨਹੀਂ ਸਕਦਾ। ਐਂਡ ਮੈਂ ਧੰਨਵਾਦ ਕਰਦਾ ਜਿਹੜਾ ਤੁਸੀਂ ਪਛਾਣ ਲਿਆ, ਹਨਾ। ਗੁੱਸਾ ਹੁੰਦਾ ਕਿਉਂਕਿ ਜਿਹੜਾ ਬੰਦਾ ਸਟਰਗਲ ਕਰ ਰਿਹਾ ਹੁੰਦਾ ਨਾ, ਜਿਹੜਾ ਮਿਹਨਤ ਕਰ ਰਿਹਾ ਹੁੰਦਾ ਆਪਣੇ ਕਿਸੇ ਵਧੀਆ ਇੱਕ ਵਧੀਆ ਗੋਲ ਵਾਸਤੇ, ਹਨਾ, ਕਿ ਯਾਰ ਮੈਂ ਉਹ ਚੀਜ਼ ਹਾਸਲ ਕਰਨੀ ਹੈ। ਜਦੋਂ ਆਪਾਂ ਉੱਥੇ ਮਿਹਨਤ ਕਰਦੇ ਹਾਂ, ਸਾਨੂੰ ਲਾਈਕ ਕੋਈ ਬੈਨੀਫਿਟ ਨਹੀਂ ਮਿਲ ਰਹੇ ਹਲੇ ਵੀ, ਸੁਸਾਇਟੀ ਸਾਨੂੰ ਵੈਲਿਊ ਨਹੀਂ ਦੇ ਰਹੀ, ਗਵਰਨਮੈਂਟ ਸਾਨੂੰ ਵੈਲਿਊ ਨਹੀਂ ਦੇ ਰਹੀ ਇੰਨੀ, ਤੇ ਉਹ ਚੀਜ਼ਾਂ ਉਦੋਂ ਬੜੀਆਂ ਮੈਟਰ ਕਰਦੀਆਂ ਯਾਰ। ਯਾਰ ਮੈਂ ਇੰਨੀ ਮਿਹਨਤ ਵੀ ਕਰਾਂ ਫਿਰ ਵੀ ਮੇਰੇ ਪੱਲੇ ਕੁਝ ਨਾ ਆਏ, ਜਾਂ ਮੇਰੀ ਫੈਮਿਲੀ ਹੱਲੇ ਵੀ ਉਨੀ ਸੈਟੀਫਾਈ ਨਾ ਹੋਏ ਮੇਰੇ ਤੋਂ, ਮੇਰੇ ਕੰਮ ਤੋਂ, ਮੇਰੀ ਮਿਹਨਤ ਤੋਂ, ਤਾਂ ਯਾਰ ਫਿਰ ਗੁੱਸਾ ਤਾਂ ਹੁੰਦਾ ਤੇ ਹਰੇਕ ਨੂੰ ਹੁੰਦਾ।
ਉਹ ਗੁੱਸੇ ਨੂੰ ਤੁਸੀਂ ਚੈਨਲਾਈਜ਼ ਕਿੱਦਾਂ ਕਰਦੇ ਪਏ? ਉਹ ਗੁੱਸਾ ਕੱਢ ਦੋ ਕਿਸੇ ਹੋਰ ਪਾਸੇ? ਮੋਸਟਲੀ ਕੱਢਦੇ ਆ।
ਉਹੀ ਕੱਢੀਦਾ ਫਿਰ, ਜਾਂ ਉਹੀ ਫਿਰ ਮੈਂ ਵਰਕਆਊਟ 'ਤੇ ਕੱਢਦਾ, ਫਿਰ ਮੈਂ ਗੁੱਸਾ ਵਰਕਆਊਟ 'ਤੇ ਕੱਢਦਾ। ਮੈਨੂੰ ਮਾਈਂਡ ਦੇ ਵਿੱਚ ਉਹ ਹਕੀਕਤ ਜੋ ਮੇਰੇ ਮਾਈਂਡ ਦੇ ਵਿੱਚ ਚੱਲ ਰਹੀਆਂ ਹੁੰਦੀਆਂ ਨੇ, ਸਟੋਰੀਜ਼ ਜੋ ਚੱਲ ਰਹੀਆਂ ਹੁੰਦੀਆਂ ਨੇ, ਯਾਰ ਅੱਜ ਜੇ ਮੇਰੇ ਨਾਲ ਇੱਦਾਂ ਹੋ ਰਿਹਾ ਵਾ, ਹਨਾ, ਮੇਰੇ 'ਤੇ ਆਹ ਚੀਜ਼ਾਂ ਬੀਤ ਰਹੀਆਂ ਨੇ, ਆਹ ਗੱਲਾਂ ਬੀਤ ਰਹੀਆਂ ਨੇ ਮੇਰੇ 'ਤੇ, ਤਾਂ ਮੇਰੇ ਤਰ੍ਹਾਂ ਕਿੰਨੇ ਹੋਰ ਯੰਗਸਟਰਸ ਹੋਣਗੇ ਜਿਹੜੇ ਇਸ ਚੀਜ਼ ਨੂੰ ਫੇਸ ਕਰ ਰਹੇ ਆ ਜਾਂ ਇਸ ਚੀਜ਼ ਚੋਂ ਨਿਕਲਦੇ ਨਿਕਲਦੇ ਉਹ ਉੱਥੇ ਹੀ ਖਲੋ ਗਏ ਆ,
ਲਾਈਕ ਇਸੇ ਚੀਜ਼ ਤੋਂ ਨਿਕਲਦੇ ਨਿਕਲਦੇ ਉਹ ਡਰੱਗ ਵੱਲ ਚੱਲ ਜਾਂਦੇ ਆ।
ਡਰੱਗ ਵੱਲ ਚੱਲ ਜਾਂਦੇ ਆ ਜਾਂ ਫਿਰ ਉੱਥੇ ਹੀ ਕੁਇਟ ਕਰ ਦਿੰਦੇ ਆ ਮੋਸਟਲੀ ਲੋਕ। ਹਾਂਜੀ ਬਾਈ, ਮੋਸਟਲੀ ਲੋਕ ਨੈਗੇਟਿਵ ਸਾਈਡ ਚੱਲ ਜਾਂਦੇ ਆ।
ਉਹ ਮੀਨਸ ਅਗਰੈਸ਼ਨ ਨੇ ਆਪਣਾ ਜ਼ੋਰ ਤੇ ਕੱਢਣਾ ਹੈ, ਤੁਸੀਂ ਉਹਨੂੰ ਵਰਕਆਊਟ 'ਚ ਕੱਢਦੇ ਪਏ ਹੋ, ਜੇ ਉਧਰ ਹੀ ਨਿਕਲੇਗਾ ਠੀਕ ਆ, ਜਾਂ ਤਾਂ ਉਹ ਜਾ ਕੇ ਇੰਟਰਨੈਟ ਤੇ ਕੁਝ ਗਲਤ ਮਲਤ ਸਰਚ ਕਰਨਗੇ, ਠੀਕ ਆ, ਜਾਂ ਫਿਰ ਉਹ ਆਪਣੇ ਦੋਸਤਾਂ ਨਾਲ ਜਾ ਕੇ ਪਾਰਟੀ ਕਰਨਗੇ, ਲਾਈਕ ਉਹ ਉਸ ਸਿਚੁਏਸ਼ਨ ਤੋਂ ਭੱਜਣਗੇ।
ਯਾ ਸਹੀ ਗੱਲ ਆ। ਦੇਖੋ ਬ੍ਰਦਰ, ਦੋ ਮਿੰਟ ਦਾ ਗੁੱਸਾ ਹੁੰਦਾ, ਕੋਈ ਜ਼ਿਆਦਾ ਇਹ ਨਹੀਂ ਕਿ ਤੁਹਾਨੂੰ ਘੰਟੇ ਦੋ ਘੰਟੇ ਗੁੱਸਾ ਰਹੇਗਾ, ਮਿੰਟਾਂ ਦਾ ਹੀ ਗੁੱਸਾ ਹੁੰਦਾ। ਉਹ ਜੇ ਤੁਸੀਂ ਗੁੱਸਾ ਕਾਬੂ ਕਰ ਲਿਆ ਤਾਂ ਤੁਸੀਂ ਸਮਝ ਲਓ ਕਿ ਯਾਰ ਤੁਸੀਂ ਆਪਣੀ ਜ਼ਿੰਦਗੀ ਇੱਕ ਸਵਾਰ ਗਏ ਹੋ। ਕਿਉਂਕਿ ਇੱਕ ਬਾਈ ਜੋ ਭਲਵਾਨ ਹੁੰਦਾ ਨਾ, ਜੋ ਖਿਡਾਰੀ ਹੁੰਦਾ, ਉਹ ਇੱਕ ਤਰ੍ਹਾਂ ਦਾ ਸਾਧੂ ਹੁੰਦਾ, ਤਪੱਸਿਆ ਕਰਦਾ, ਮਿਹਨਤ ਮਿਹਨਤ ਤਪੱਸਿਆ ਹੁੰਦੀ ਹੈ। ਜਿਹੜਾ ਸਾਧੂ ਹੁੰਦਾ ਉਹ ਵੀ ਤਪੱਸਿਆ ਕਰਦਾ, ਬੈਠ ਕੇ ਰੱਬ ਨੂੰ ਯਾਦ ਕਰਦਾ ਕਿ ਮੈਂ ਕਦੋਂ ਆਪਣੇ ਰੱਬ ਨੂੰ ਮਿਲੂੰਗਾ, ਹਨਾ। ਉਹ ਉਡੀਕ ਕਰਦਾ, ਉਹਦੀ ਮਿਹਨਤ ਕਰਦਾ, ਉਹ ਕਿਸੇ ਵੱਲ ਨਹੀਂ ਦੇਖਦਾ। ਉਹਨੂੰ ਵੀ ਕਈ ਤਰ੍ਹਾਂ ਦੀਆਂ ਅੜਚਣਾਂ ਆਉਂਦੀਆਂ ਨੇ ਆਪਣੇ ਰਾਹ ਦੇ ਵਿੱਚ, ਜਰਨੇ ਦੇ ਵਿੱਚ, ਬਟ ਉਹ ਇਹ ਹੈ ਕਿ ਆਪਣਾ ਮਾਈਂਡ ਜਿਹੜਾ ਵਾ ਕਾਮ ਰੱਖ ਕੇ, ਗੁੱਸਾ ਉਹਨੂੰ ਵੀ ਆਉਂਦਾ ਵਾ, ਬਟ ਉਹ ਗੁੱਸਾ ਉੱਥੇ ਹੀ ਕੱਢਦਾ, ਉਸੇ ਲੈਵਲ ਤੱਕ ਰੱਖਦਾ ਜਿੱਥੇ ਉਹਨੂੰ ਰੱਖਣਾ ਚਾਹੀਦਾ।
ਉਹ ਉਸ ਗੁੱਸੇ ਨੂੰ ਉਸ ਗੋਲ ਦੇ ਥੱਲੇ ਲਾਉਂਦਾ ਤਾਂ ਕਿ ਗੋਲ ਜ਼ਿਆਦਾ ਇਗਨਾਈਟ ਕਰ ਜੇ।
ਰੀਅਲੀ ਬ੍ਰਦਰ, ਕਿਉਂਕਿ ਉਹ ਚੀਜ਼ ਹਾਈਲਾਈਟ ਕਰੇਗੀ ਫਿਰ ਉਹਨੂੰ। ਪਰ ਜੇ ਉਹ ਗੁੱਸਾ ਉਹਨੇ ਉਸੇ ਟਾਈਮ ਕੱਢਤਾ, ਜਾਂ ਸਾਡੇ ਵਰਗੇ ਖਿਡਾਰੀ ਉਸੇ ਟਾਈਮ 'ਤੇ ਅਸੀਂ ਗੁੱਸਾ ਕੱਢ ਦਈਏ, ਤਾਂ ਉਹ ਗੁੱਸਾ ਉਸੇ ਟਾਈਮ ਤੱਕ ਹਾਈਲਾਈਟ ਰਹੇਗਾ, ਉਹ ਵੀ ਮਿੰਟਾਂ ਤੱਕ ਹੀ, ਪਰ ਬਾਅਦ 'ਚ ਫਿਰ ਜ਼ਿੰਦਗੀ ਖਰਾਬ ਆ। ਬਾਅਦ 'ਚ ਅਸੀਂ ਕਿਵੇਂ ਅਸੀਂ ਕਹਿ ਸਕਦੇ ਹਾਂ ਕਿ ਅਸੀਂ ਆਪਣੇ ਆਪ ਨੂੰ ਕੰਟਰੋਲ ਕਰ ਸਕਦੇ ਹਾਂ? ਜਦੋਂ ਤੁਸੀਂ ਖੁਦ ਨੂੰ ਹੀ ਕੰਟਰੋਲ ਨਹੀਂ ਕਰ ਸਕਦੇ, ਖੁਦ ਦੀਆਂ ਫੀਲਿੰਗਸ ਨੂੰ ਕੰਟਰੋਲ ਨਹੀਂ ਕਰ ਸਕਦੇ, ਤਾਂ ਤੁਸੀਂ ਕਿਵੇਂ ਕਹਿ ਸਕਦੇ ਹੋ ਕਿ ਯਾਰ ਅਸੀਂ ਬਾਕੀਆਂ ਨੂੰ ਐਗਜ਼ਾਮਪਲ ਦੇਵਾਂਗੇ?
ਇਕੱਲੇ ਬਹਿ ਕੇ ਰੋਂਦੇ ਹੋ ਕਦੀ?
ਸ਼ੋਰ, ਬਹੁਤ ਵਾਰ, ਕਿਉਂਕਿ ਇਹ ਚੀਜ਼ਾਂ ਨਾ ਬੜੀਆਂ ਇਹ ਫੀਲਿੰਗਸ ਬੜੀਆਂ ਮੈਟਰ ਕਰਦੀਆਂ ਨੇ ਇੱਕ ਸਟਰਗਲਰ ਦੀ ਲਾਈਫ ਦੇ ਵਿੱਚ।
ਹੈਂ? ਕਿਹੜੀ ਜਿਹੜੀ
ਮੈਂ ਮੋਸਟਲੀ ਦੇਖਿਆ ਹੈ ਕਿ ਜਦੋਂ ਮੇਰੀ ਹੈਂ ਯਾ ਕਿਉਂਕਿ ਮੈਂ ਸਿੱਖ ਰਿਹਾ ਹਾਲੇ ਵੀ।
ਤੁਸੀਂ ਅਜੇ ਵੀ ਸਟਰਗਲਰ ਮੰਨਦੇ ਆਪਣੇ ਆਪ ਨੂੰ? ਅਜੇ ਵੀ ਸਟਰਗਲਰ ਮੰਨਦੇ ਆਪਣੇ ਆਪ? ਤੁਸੀਂ ਇੱਕ ਸੌ ਛੇ ਇੰਟਰਵਿਊ ਕਰ ਚੁੱਕੇ ਹੋ, ਟੈਡ ਟਾਕਸ ਤੁਹਾਡੀ ਟਾਕ ਆ ਚੁੱਕੀ ਆ, ਗਿਨੀਜ਼ ਦੇ ਵਿੱਚ ਤੁਹਾਡਾ ਨਾਮ ਹੈਗਾ ਆ, and still you are feeling yourself as a struggler.
ਦੇਖੋ ਬ੍ਰਦਰ, ਜਦੋਂ ਮੈਂ ਇਹ ਚੀਜ਼ ਸੋਚ ਲਈ ਨਾ ਕਿ ਯਾਰ ਮੈਂ ਗਿਨੀਜ਼ ਵਰਲਡ ਰਿਕਾਰਡ ਬਣਾ ਲਿਆ, ਮੇਰੀਆਂ ਇੰਨੀਆਂ ਇੰਟਰਵਿਊ ਹੋ ਗਈਆਂ ਤੇ ਮੇਰੇ ਇੰਨੇ ਫੋਲੋਅਰਸ ਹੋ ਗਏ ਆ, ਫਿਰ ਹੋਰ ਅੱਗੇ ਬਚ ਕੀ ਗਿਆ ਜਿਹਦੇ ਲਈ ਮੈਂ ਮਿਹਨਤ ਕਰਾਂ? ਜਿੱਦਾਂ ਤੱਕ ਮੈਂ ਸਮਝਿਆ ਕਿ ਯਾਰ ਹਲੇ ਮੈਂ ਮਿਹਨਤ ਕਰ ਰਿਹਾ, ਹਲੇ ਮੈਂ ਸਿੱਖ ਰਿਹਾ, ਫਿਰ ਮੇਰੇ ਕੋਲ ਸਿੱਖਣ ਨੂੰ ਬਹੁਤ ਕੁਝ ਆ ਹਲੇ। ਜਦੋਂ ਮੈਂ ਇਹ ਚੀਜ਼ ਸੋਚ ਲਈ ਕਿ ਯਾਰ ਅੱਜ ਮੈਂ ਬਹੁਤ ਕੁਝ ਕਰ ਲਿਆ, ਮੈਂ ਵਰਲਡ ਰਿਕਾਰਡ ਇੰਨੇ ਬਣਾ ਲਏ ਆ, ਮੈਂ ਇੰਨੀਆਂ ਇੰਟਰਵਿਊ ਕਰ ਲਈਆਂ ਨੇ, ਇੰਨੇ ਮੇਰੇ ਪੋਡਕਾਸਟ ਹੋ ਗਏ ਨੇ, ਇੰਨੇ ਮੇਰੇ ਫੋਲੋਅਰਸ ਹੋ ਗਏ ਨੇ, ਫਿਰ ਹੋਰ ਬਾਕੀ ਕੀ ਹੈ ਪਿੱਛੇ ਜਿਹਦੇ ਵਾਸਤੇ ਮੈਂ ਮਿਹਨਤ ਕਰਾਂ ਜਾਂ ਜਿਹਦੇ ਵਾਸਤੇ ਮੈਂ ਸਟਰਗਲ ਕਰਾਂ? ਉਹ ਸਟਰਗਲ, ਜਿਹੜਾ ਸਟਰਗਲਰ ਵਰਡ ਹੈ ਨਾ, ਉਹ ਬਈ ਆਪਣੇ ਆਪ 'ਚ ਸੁਣਨ ਨੂੰ ਬੜਾ ਵਧੀਆ ਲੱਗਦਾ, ਮੋਟੀਵੇਸ਼ਨ ਜਿਹੀ ਮਿਲ ਜਾਂਦੀ ਹੈ, ਹੈ ਨਾ। ਹੁਣ ਕਈਆਂ ਨੂੰ ਲੱਗਦਾ ਹੋਏਗਾ ਕਿ ਯਾਰ ਅਸੀਂ ਵਰਡ ਯੂਜ਼ ਕਰੀਏ, ਗੈਂਗਸਟਰ ਵਰਡ ਯੂਜ਼ ਕਰੀਏ ਤਾਂ ਸਾਨੂੰ ਆਪਣੇ ਆਪ 'ਚ ਮੋਟੀਵੇਸ਼ਨ ਮਿਲਦੀ ਹੈ, ਪਰ ਸਾਡੇ ਲਈ ਉਹ ਪਲੇਅਰ ਲਈ ਜਾਂ ਉਹ ਜਿਹੜਾ ਬੰਦਾ ਸਟਰਗਲ ਕਰ ਰਿਹਾ ਵਾ ਉਹਦੇ ਵਾਸਤੇ ਉਹ ਸਟਰਗਲਰ ਜਾਂ ਹਸਲਰ, ਇਹ ਵਰਡ ਬੜੇ ਮੈਟਰ ਕਰਦੇ ਆ,
ਅੱਛਾ, ਹਾਂ ਹਨਾ, ਹਸਲਰ ਯਾਰ ਮੈਨੂੰ ਇਹ ਇੰਨਾ ਪਸੰਦ ਆਣਾ ਹੈ।
ਹਨਾ ਬ੍ਰਦਰ।
ਹਾਂ,
ਸਾਡਾ ਦਿਲ ਕਰਦਾ ਯਾਰ ਅਸੀਂ ਇਹ ਚੀਜ਼ ਨੂੰ ਕਿਤੇ ਨਾ ਕਿਤੇ ਪਰਮਾਨੈਂਟ ਲਿਖਾਈਏ ਜਾਂ ਮਤਲਬ ਸਾਨੂੰ ਇਸ ਨਾਂ ਦੇ ਨਾਲ ਲੋਕ ਜਾਣਦੇ ਹੋਣ, ਪਹਿਚਾਣਦੇ ਹੋਣ, ਵਧੀਆ ਲੱਗਦਾ। ਤੇ ਉਹ I think ਮੈਂ ਸਟਰਗਲਰ ਵਰਡ ਤਾਂ ਹੀ ਯੂਜ਼ ਕਰਦਾ ਆਪਣੇ ਨਾਲ ਕਿਉਂਕਿ ਮੈਨੂੰ ਇੱਕ ਨਾ ਹਿੰਟ ਮਿਲ ਜਾਂਦਾ, ਇੱਕ ਮਸਲਾ ਮਿਲ ਜਾਂਦਾ ਕਿ ਯਾਰ ਮੈਂ ਹਲੇ ਮਿਹਨਤ ਕਰਨੀ ਹੈ।
ਫਿਰ ਇਹ ਸਟਰਗਲਰ ਜਾਂ ਇਹ ਹਸਲਰ ਜਿਹੜਾ ਆ, ਉਹ ਰੋਂਦਾ ਕਿਹੜੀ ਗੱਲ ਤੋਂ?
ਬ੍ਰਦਰ ਕਈ ਫੈਮਲੀਜ਼
ਲਾਸਟ ਲਾਸਟ ਕਿਹੜੀ ਚੀਜ਼ ਤੇ ਤੁਸੀਂ ਇਮੋਸ਼ਨਲ ਹੋਏ ਹੋ? ਰੋਂਦਾ ਨਹੀਂ ਕਵਾਂਗਾ, ਇਮੋਸ਼ਨਲ ਹੋਏ ਹੋ ਕਿਹੜੀ ਚੀਜ਼?
ਲਾਸਟ ਲਾਸਟ ਮੈਂ ਹੋਇਆ ਸੀ ਬ੍ਰਦਰ ਆਪਣੀ ਫੈਮਿਲੀ ਨੂੰ ਦੇਖ ਕੇ, ਕਿਉਂਕਿ ਮੇਰੇ ਨਾਲ ਦੇ ਯਾਰ ਦੋਸਤ ਕਹਿੰਦੇ ਆ ਕਿ ਅਸੀਂ ਬਾਹਰ ਜਾਣਾ ਤੇ ਜਾ ਵੀ ਰਹੇ ਆ, ਕਾਫੀ ਲੋਕ ਜਾ ਰਹੇ ਆ, ਇਕੱਲੇ ਮੇਰੇ ਯਾਰ ਦੋਸਤ ਨਹੀਂ ਜਾ ਰਹੇ, ਪੰਜਾਬ ਚੋਂ ਬਾਕੀ ਇੰਡੀਆ ਦੀ ਸਟੇਟ ਚੋਂ ਕਾਫੀ ਯੂਥ ਬਾਹਰ ਜਾ ਰਿਹਾ। ਤੇ ਫੈਮਿਲੀ ਨੂੰ ਹੁੰਦਾ ਹੀ ਹੈ ਯਾਰ ਕਿ ਇਹਦੀ ਇਹਦੀ ਉਮਰ ਦੇ ਮੁੰਡੇ ਕੁੜੀਆਂ ਬਾਹਰ ਜਾ ਰਹੇ ਆ, ਹਨਾ, ਜਿਨ੍ਹਾਂ ਨੂੰ ਅਸੀਂ ਦੇਖਦੇ ਰਹੇ ਹਾਂ, ਇਕੱਠੇ ਸਕੂਲ ਜਾਂਦੇ ਰਹੇ ਆ ਜਾਂ ਇਕੱਠੇ ਇਹਨਾਂ ਨੂੰ ਅਸੀਂ ਖੇਡਦੇ ਦੇਖਿਆ ਹੈ, ਇਕੱਠੇ ਇਹਨਾਂ ਨੂੰ ਕੰਮ ਕਰਦੇ ਦੇਖਿਆ ਹੈ। ਉਹ ਜਦੋਂ ਸਰਕਲ ਦੇ ਵਿੱਚੋਂ ਬਾਕੀ ਲੋਕ ਬਾਹਰ ਜਾ ਕੇ ਕਮਾਈ ਕਰ ਰਹੇ ਆ, ਈਵਨ ਇਹ ਨਹੀਂ ਕਿ ਮੈਂ ਕਮਾਈ ਨਹੀਂ ਕਰ ਰਿਹਾ, ਕਮਾਈ ਕਰ ਰਿਹਾ ਮੈਂ, ਬਟ ਉਹ ਨਾ ਫੈਮਿਲੀ ਨੂੰ ਉਸ ਦਾ ਹਾਲੇ ਯਕੀਨ ਨਹੀਂ ਹੋ ਰਿਹਾ ਜਾਂ ਬਾਕੀ ਸੁਸਾਇਟੀ ਨੂੰ ਉਸ ਦਾ ਹਾਲੇ ਯਕੀਨ ਨਹੀਂ ਹੋ ਰਿਹਾ ਯਾਰ ਇਹ ਕੰਮ ਕੀ ਕਰ ਰਿਹਾ ਵਾ, I think it's a waste of time. But brother ਉਹ ਚੀਜ਼ ਜੇ ਕਿਸੇ ਨੇ ਕੀਤੀ ਨਹੀਂ ਹੈ, ਉਹ ਕਹਿੰਦੇ ਨੇ ਇਤਿਹਾਸ ਬਣਦੇ ਆ ਪਰ ਬਣਾਉਣ ਵਾਸਤੇ ਟਾਈਮ ਚਾਹੀਦਾ ਵਾ। ਜੇ ਮੈਂ ਅੱਜ ਉਸ ਚੀਜ਼ ਵਾਸਤੇ ਕੰਮ ਕਰ ਰਿਹਾ, ਮੈਂ ਮਿਹਨਤ ਕਰ ਰਿਹਾ ਵਾਂ, ਮੇਰੀ ਇਸ ਲਾਈਨ ਦੇ ਵਿੱਚ ਕਿਸੇ ਨੇ ਅੱਜ ਤੱਕ ਆਪਣਾ ਨਾਮ ਨਹੀਂ ਬਣਾਇਆ। ਜੇ ਮੈਂ ਬੰਦਾ ਪਹਿਲਾਂ ਕਰ ਰਿਹਾ ਤਾਂ ਯਾਰ ਜੇ ਮੈਂ ਕਰੂੰਗਾ ਫੇਰ ਹੀ ਤਾਂ ਬਾਕੀ ਯੂਥ ਪਿੱਛੇ ਲੱਗੇਗਾ, ਉਹਨਾਂ ਨੂੰ ਮੋਟੀਵੇਸ਼ਨ ਮਿਲੇਗੀ, ਉਹਨਾਂ ਨੇ ਉਹਨਾਂ ਵਾਸਤੇ ਇੱਕ ਐਗਜ਼ਾਮਪਲ ਸੈੱਟ ਹੋਵੇਗੀ ਯਾਰ ਨਹੀਂ ਉਹ ਬੰਦੇ ਨੇ ਕੀਤਾ ਵਾ, ਜੇ ਉਹ ਸਾਡੇ ਚੋਂ ਇੱਥੇ ਨਿਕਲ ਕੇ ਉੱਥੇ ਜਾ ਸਕਦਾ ਤਾਂ ਅਸੀਂ ਵੀ ਜਾ ਸਕਦੇ ਹਾਂ। ਸੋ ਉਹ ਚੀਜ਼ਾਂ ਸਿਰਫ ਲਾਈਕ ਮਾਈਂਡ ਕਈ ਵਾਰੀ ਡਾਇਵਰਟ ਹੋ ਜਾਂਦਾ ਫੈਮਿਲੀ ਨੂੰ ਦੇਖ ਕੇ। ਉਹ ਕਹਿੰਦੇ ਨਾ ਮਿਡਲ ਕਲਾਸ ਫੈਮਿਲੀ ਜਿਹੜਾ ਜਿਹੜਾ ਹੁੰਦਾ ਨਾ, ਜਿਹੜੀ ਮਿਡਲ ਕਲਾਸ ਫੈਮਿਲੀ ਦੇ ਵਿੱਚ ਹੁੰਦੇ ਆ, ਉਹਨਾਂ ਕੋਲ ਗਵਾਉਣ ਜੋਗਾ ਕੁਝ ਨਹੀਂ ਹੁੰਦਾ ਪਿੱਛੇ। ਪਰ ਜਦੋਂ ਗੱਲ ਹੁੰਦੀ ਫੈਮਿਲੀ ਤੇ ਹੁੰਦੀ ਆ ਨਾ ਜਾਂ ਉਹਨਾਂ ਦੇ ਕਰੈਕਟਰ ਤੇ ਹੁੰਦੀ ਆ ਤਾਂ ਬਾਈ ਬੜਾ ਕੁਝ ਗਵਾਚ ਜਾਂਦਾ ਫਿਰ।
ਡਾਊਟ ਹੁੰਦਾ ਆਪਣੀ ਜਰਨੀ ਦੇ ਉੱਤੇ ਕਈ ਵਾਰੀ ਕਿ ਯਾਰ ਮੈਂ ਜਿਹੜੇ ਚੀਜ਼ 'ਚ ਪੈ ਗਿਆ ਆ, ਮੈਂ ਹੁਣ ਕਾਫੀ ਦੋ ਸੌ ਸਤਾਹਠ ਲੋਕ ਮੈਨੂੰ ਇੰਸਟਾਗ੍ਰਾਮ ਕੇ ਲੋਕ ਮੈਨੂੰ ਇੰਸਟਾਗ੍ਰਾਮ ਤੇ ਦੇਖ ਰਹੇ ਆ, ਇੰਟਰਵਿਊਜ਼ ਦੇ ਵਿੱਚ ਮੈਂ ਇੰਨੀ ਵਾਰੀ ਕਹਿ ਰਿਹਾ ਆ, ਤੇ ਹੁਣ ਤੇ ਮੈਂ ਕੁਇਟ ਨਹੀਂ ਕਰ ਸਕਦਾ, ਬਟ ਕਹਿ ਰਹੇ ਹੋ ਕਿ ਚੱਲ ਯਾਰ, ਐਗਜ਼ਾਮਪਲ ਦੇ ਤੌਰ ਤੇ ਅੱਜ ਜੇ ਤੁਹਾਡੇ ਲਈ ਕੈਨੇਡਾ ਜਾਣਾ ਜਾਂ ਕੁਝ ਵੀ ਚੀਜ਼ ਕੋਈ ਏਡੀ ਬਹੁਤ ਵੱਡੀ ਚੀਜ਼ ਨਹੀਂ ਹੋਏਗੀ, ਕੁਛ ਨਾ ਕੁਛ ਜੁਗਾੜ ਕਰਕੇ ਅੱਜ ਤੇ ਕੋਈ ਵੀ ਜਾ ਸਕਦਾ ਹੈ, ਇਦਾਂ ਤਾਂ ਹੈਗਾ ਹੀ ਹੈ ਨਾ।
ਯਾ ਹਾਂਜੀ
ਤੇ ਕੀ ਦਿਲ ਕਰਦਾ ਆ ਕਿ ਜਾਂ ਫਿਰ ਤਾਂ ਰੁਕ ਜਾਂਦੇ ਕਿ ਦੁਨੀਆ ਸਾਹਮਣੇ ਹੁਣ ਸਭ ਕੁਝ ਕਹਿ ਚੁੱਕੇ ਹੋ? ਇਹ ਵੀ ਇੱਕ ਪੋਜ਼ਿਟਿਵ ਵੇ ਹੀ ਹੈ ਸਗੋਂ ਆਪਣੇ ਆਪ ਨੂੰ ਹੁਣ ਤੁਸੀਂ ਸਾਰੇ ਨਾ ਉਹ ਕਹਾਣੀ ਹੈ ਨਾ ਕਿ ਬੇੜੀ ਸਾੜਤੀ ਹੁਣ ਕਿ ਵਾਪਸ ਨਹੀਂ ਜਾ ਸਕਦੇ।
ਹਾਂਜੀ। ਨਹੀਂ ਬ੍ਰਦਰ, ਮੈਨੂੰ ਕਦੀ ਵੀ ਡਾਊਟ ਨਹੀਂ ਹੁੰਦਾ। ਪਹਿਲਾਂ ਹੁੰਦਾ ਸੀ ਸਟਾਰਟਿੰਗ ਦੇ ਵਿੱਚ, ਕਿਉਂਕਿ ਸਟਾਰਟਿੰਗ ਦੇ ਵਿੱਚ ਹਰੇਕ ਨੂੰ ਆਪਣੇ ਜਰਨੀ ਦੇ ਉੱਤੇ ਡਾਊਟ ਹੁੰਦਾ ਕਿ ਯਾਰ ਮੈਂ ਰਾਹ ਸਹੀ ਚੁਣਿਆ, ਕਿ ਮੈਂ ਇਹਦੇ ਵਿੱਚ ਮੈਨੂੰ ਲੋਕ ਪਹਿਚਾਨਣਗੇ, ਲੋਕ ਮੈਨੂੰ ਜਾਣਨਗੇ, ਕੋਈ ਮਤਲਬ ਮੈਨੂੰ ਬੈਨੀਫਿਟਸ ਹੋਣਗੇ ਇਹਦੇ। ਸਟਾਰਟਿੰਗ ਦੇ ਵਿੱਚ ਹਰ ਕੋਈ ਬੰਦਾ ਸੋਚਦਾ। ਮੈਨੂੰ ਵੀ ਪਹਿਲਾਂ ਛੇ ਮਹੀਨੇ ਜਾਂ ਇੱਕ ਸਾਲ ਸੋਚਿਆ ਹੋਊਗਾ ਮੈਂ ਇਸ ਚੀਜ਼ ਬਾਰੇ, ਹੁਣ ਨਹੀਂ। ਹੁਣ ਇਹ ਹੈ ਕਿ ਹੁਣ ਮੈਂ ਬੇਸ ਆਪਣਾ ਬਣਾ ਚੁੱਕਿਆ। ਹੁਣ ਮਤਲਬ ਮੈਂ ਇਸ ਚੀਜ਼ ਨੂੰ ਮਾਣ ਨਹੀਂ ਮਹਿਸੂਸ ਕਰਦਾ ਜਾਂ ਮਾਣ ਨਹੀਂ ਸਮਝੂੰਗਾ, ਬਟ ਪ੍ਰਾਊਡ ਫੀਲ ਹੁੰਦਾ ਕਿ ਯਾਰ ਅੱਜ ਇੰਡੀਆ ਦੀ ਹਰੇਕ ਸਟੇਟ ਵਿੱਚ ਮੈਨੂੰ ਕੋਈ ਨਾ ਕੋਈ ਜਾਣਦਾ ਹੋਏਗਾ, ਜਾਂ ਬਾਹਰ ਬੈਠੇ ਵੀ ਸਾਡੇ ਜਿਹੜੇ ਭਰਾ ਭੈਣਾਂ ਬਾਹਰ ਬੈਠੇ ਆ ਉਹਨਾਂ 'ਚੋਂ ਵੀ ਮੈਨੂੰ ਕੋਈ ਨਾ ਕੋਈ ਜਾਣਦਾ ਹੋਏਗਾ। ਤੇ ਇਹ ਚੀਜ਼ ਮੈਂ ਕਮਾਈ ਆ ਮਿਹਨਤ ਕਰਕੇ, ਇੱਕ ਵੱਖਰੀ ਪਹਿਚਾਣ ਕਮਾਈ ਆ। ਅੱਜ ਲੋਕ ਅਲੱਗ-ਅਲੱਗ ਨਾਮ ਦੇ ਨਾਲ ਮੈਨੂੰ ਜਾਣਦੇ ਆ, ਪੰਜ ਰੁਪਏ ਵਾਲਾ ਫਿਟਨੈਸ ਟ੍ਰੇਨਰ, ਦੇਸੀ ਜਿਮ ਵਾਲਾ ਫਿਟਨੈਸ ਟ੍ਰੇਨਰ, ਬਿਨਾਂ ਜਿਮ ਤੋਂ ਪ੍ਰੈਕਟਿਸ ਕਰਨ ਵਾਲਾ fitness influencer and Pushup Man of Punjab, ਇਹ ਗੂਗਲ ਨੇ ਖਿਤਾਬ ਦਿੱਤਾ ਹੋਇਆ ਤੇ I think ਇਹ ਚੀਜ਼ਾਂ ਅਚੀਵ, ਇੰਨੀਆਂ ਚੀਜ਼ਾਂ ਅਚੀਵ ਕਰਨ ਤੋਂ ਬਾਅਦ ਹੁਣ ਪਿੱਛੇ ਮੁੜਨ ਦਾ ਸਵਾਲ ਪੈਦਾ ਹੀ ਨਹੀਂ ਹੁੰਦਾ।
ਜੀ।
ਹੁਣ ਇਹ ਤਾਂ ਜੇ ਆਪਾਂ ਮਿਹਨਤ ਕਰਕੇ ਹੌਲੀ ਹੌਲੀ ਸਟੈਪ ਪੁੱਟ ਰਹੇ ਹਾਂ ਨਾ, ਮੈਟਰ ਇਹ ਨਹੀਂ ਕਰਦਾ ਕਿ ਬਾਈ ਤੁਸੀਂ ਸਕਸੈਸ ਕਿੰਨੀ ਛੇਤੀ ਪਾਉਂਦੇ ਹੋ, ਮੈਟਰ ਇਹ ਕਰਦਾ ਹੈ ਕਿ ਤੁਸੀਂ ਕਿੰਨਾ ਚਿਰ ਸਕਸੈਸ ਪਾਉਣ ਵਾਸਤੇ ਲਾਇਆ ਵਾ।